ਜੂਨ ਮਹੀਨੇ ਦਾ ਜਿਹੜਾ ਦੂਜਾ ਹਫ਼ਤਾ ਹੈ, ਉਹ ਖਤਮ ਹੋਣ ਵਾਲਾ ਹੈ ਤੇ ਇਹ ਜਿਹੜਾ ਸਮਾਂ ਹੈ ਹੁਣ ਬਾਸਮਤੀ ਕਿਸਮਾਂ ਦੀ ਬਿਜਾਈ ਦੇ ਲਈ ਬਹੁਤ ਢੁਕਵਾਂ ਸਮਾਂ ਚੱਲ ਰਿਹਾ ਹੈ। ਅਸੀਂ ਵੀ ਪੂਸਾ ਬਾਸਮਤੀ 1985 ਬੀਜ ਜਿਹੜਾ ਇਸ ਵਾਰ ਨਵਾਂ ਲਾਂਚ ਹੋਇਆ, ਉਸਦੇ ਬੀਜ ਨੂੰ ਪਾਣੀ ਦੇ ਵਿੱਚ ਭਿਉਂ ਕੇ ਅਤੇ ਇਹਦੀ ਪਨੀਰੀ ਦੀ ਬਿਜਾਈ ਦੀ ਤਿਆਰੀ ਕਰ ਰਹੇ ਹਾਂ ਜੀ। ਬੀਜ ਨੂੰ ਪਾਣੀ ਦੇ ਵਿੱਚ ਭਿਉਣ ਤੋਂ ਪਹਿਲਾਂ ਜਿਹੜਾ ਹਲਕਾ ਬੀਜ ਆ, ਉਸ ਨੂੰ ਅਲੱਗ ਕੱਢਣਾ ਬਹੁਤ ਜ਼ਰੂਰੀ ਹੈ। ਪਹਿਲਾਂ ਤੁਸੀਂ ਵੇਖਿਆ ਹੈ ਕਿ ਅਸੀਂ ਨੇ ਪਹਿਲਾਂ ਪਾਣੀ ਨੂੰ ਇੱਕ ਬਰਤਨ ਦੇ ਵਿੱਚ ਲੈ ਕੇ ਫਿਰ ਉਹਦੇ ਵਿੱਚ ਬੀਜ ਨੂੰ ਧਾਰ ਬੰਨ੍ਹ ਕੇ ਪਾਣੀ ਦੇ ਵਿੱਚ ਸਿੱਟਿਆ ਅਤੇ ਜਿਹੜਾ ਹਲਕਾ ਬੀਜ ਸੀਗਾ, ਉਹ ਹਲਕਾ ਹੋਣ ਕਰਕੇ ਪਾਣੀ ਦੀ ਸਤ੍ਹਾ ਦੇ ਉੱਤੇ ਤੈਰਨਾ ਸ਼ੁਰੂ ਕਰ ਦਿੰਦਾ ਏ। ਇਸ ਨੂੰ ਤੁਸੀਂ ਜਿਹੜਾ ਇਹ ਉੱਪਰੋਂ ਨਿਤਾਰ ਕੇ ਅਲੱਗ ਕੱਢ ਲੈਣਾ ਏ, ਜਾਂ ਫਿਰ ਤੁਸੀਂ ਛਾਲਣੀ ਦੀ ਮਦਦ ਦੇ ਨਾਲ ਵੀ ਇਸ ਹਲਕੇ ਬੀਜ ਨੂੰ ਉੱਤੋਂ ਨਿਤਾਰ ਸਕਦੇ ਹੋ ਅਤੇ ਫਿਰ ਇੱਕ ਦੋ ਵਾਰ ਆਪਣੇ ਜਿਹੜਾ ਨੀਚੇ ਭਾਰੀ ਬੀਜ ਜਿਹੜਾ ਬੈਠਿਆ ਹੁੰਦਾ ਪਾਣੀ ਦੀ ਸਤ੍ਹਾ ਦੇ ਥੱਲੇ, ਉਹਦੇ ਵਿੱਚ ਹੱਥ ਫੇਰ ਕੇ ਤੁਸੀਂ ਫਿਰ ਜਿਹੜਾ ਹਲਕਾ ਬੀਜ ਆ ਉਹ ਉੱਤੇ ਆ ਜਾਏਗਾ। ਇਸ ਤਰ੍ਹਾਂ ਦੋ ਤਿੰਨ ਵਾਰ ਇਸ ਸਟੈਪ ਨੂੰ ਰਿਪੀਟ ਕਰਨ ਦੇ ਨਾਲ ਜਿਹੜਾ ਸਾਰਾ ਹਲਕਾ ਬੀਜ ਹੈ, ਉਹ ਪਾਣੀ ਦੀ ਸਤ੍ਹਾ ਦੇ ਉੱਤੇ ਆ ਜਾਂਦਾ ਅਤੇ ਇਸ ਨੂੰ ਨਿਤਾਰ ਕੇ ਤੁਸੀਂ ਅਲੱਗ ਕਰ ਲੈਣਾ ਹੈ। ਜੇਕਰ ਆਪਾਂ ਝੋਨੇ ਦੇ ਬੀਜ ਦੇ ਵਿੱਚੋਂ ਹਲਕਾ ਬੀਜ ਨਿਤਾਰ ਕੇ ਅਲੱਗ ਨਹੀਂ ਕੱਢਦੇ, ਤਾਂ ਜਿਹੜਾ ਇਹ ਬੀਜ ਹੈ ਉਹ ਕਿਆਰੀ ਦੇ ਵਿੱਚ ਜਰਮੀਨੇਸ਼ਨ ਇਸਦੀ ਵੀ ਹੋ ਜਾਂਦੀ ਹੈ ਅਤੇ ਪਰ ਇਸ ਦੀ ਜਿਹੜੀ ਪਨੀਰੀ ਆਪਾਂ ਪੁੱਟ ਕੇ ਅੱਗੇ ਖੇਤ ਦੇ ਵਿੱਚ ਲਗਾਉਂਦੇ, ਉਸ ਤੋਂ ਆਪਾਂ ਨੂੰ ਜਿਹੜੇ ਨੇ ਉਹ ਮਨਚਾਹੇ ਨਤੀਜੇ ਵੇਖਣ ਨੂੰ ਨਹੀਂ ਮਿਲਦੇ ਅਤੇ ਇਸ ਦੀ ਜਿਹੜੀ ਪਨੀਰੀ ਆਪਾਂ ਆਪਣੇ ਖੇਤ ਦੇ ਵਿੱਚ ਪੁੱਟ ਕੇ ਲਗਾਉਂਦੇ ਹਾਂ, ਉਹ ਜਿਹੜੀ ਆ ਉਹ ਮਾੜੀ ਹੀ ਰਹਿ ਜਾਂਦੀ ਹੈ ਅਤੇ ਫਿਰ ਜਿਹੜਾ ਇਹ ਬਾਸਮਤੀ ਦਾ ਜਿਹੜਾ ਝਾੜ ਆ ਉਹ ਬਹੁਤ ਘੱਟ ਨਿਕਲਦਾ। ਇਹ ਜ਼ਰੂਰੀ ਹੈ ਕਿ ਜਿਹੜਾ ਹਲਕਾ ਬੀਜ ਆ ਉਸ ਨੂੰ ਉਤਾਰ ਕੇ ਅਲੱਗ ਕੀਤਾ ਜਾਵੇ। ਝੋਨੇ ਦੇ ਬੀਜ ਵਿੱਚੋਂ ਹਲਕਾ ਬੀਜ ਨਿਤਾਰਨ ਤੋਂ ਬਾਅਦ ਤੁਸੀਂ ਪਲਾਸਟਿਕ ਦੇ ਡਰੰਮ ਦੇ ਵਿੱਚ ਸਾਫ਼ ਪਾਣੀ ਲੈ ਕੇ ਉਸ ਦੇ ਵਿੱਚ ਬੀਜ ਨੂੰ ਜਿਹੜਾ ਇਹ 18 ਤੋਂ 24 ਘੰਟੇ ਦੇ ਲਈ ਭਿਉਂ ਕੇ ਰੱਖ ਦੇਣਾ ਹੈ। ਬੀਜ ਨੂੰ ਪਾਣੀ ਦੇ ਵਿੱਚ ਭਿਉਣ ਤੋਂ ਪਹਿਲਾਂ ਜਿਹੜਾ ਇਹ ਫੰਗੀਸਾਈਡ ਦਵਾਈ ਦੇ ਨਾਲ ਬੀਜ ਦੀ ਟਰੀਟਮੈਂਟ ਕਰਨੀ ਬਹੁਤ ਜ਼ਰੂਰੀ ਹੈ। ਹਰ ਮਾਹਿਰ ਇਹੀ ਕਹਿੰਦਾ ਹੈ ਕਿ ਬੀਜ ਨੂੰ ਜਿਹੜਾ ਇਹ ਸੋਧ ਕੇ ਜ਼ਰੂਰ ਬੀਜੋ ਅਤੇ ਫੰਗਸ ਦੀ ਬਿਮਾਰੀ ਘੱਟ ਆਉਂਦੀ ਹੈ। ਪਰ ਪਿਛਲੇ ਸਾਲ ਅਸੀਂ ਇਹੀ ਜਿਹੜਾ ਨੁਕਤਾ ਅਪਣਾਇਆ ਸੀਗਾ ਅਤੇ ਫੰਗੀਸਾਈਡ ਦੇ ਨਾਲ ਆਪਣੇ ਬੀਜ ਦੀ ਸੋਧ ਕਰਕੇ ਉਸ ਨੂੰ ਬੀਜਿਆ ਸੀਗਾ, ਪਰ ਉਸਦੀ ਜਿਹੜੀ ਜਰਮੀਨੇਸ਼ਨ ਸੀਗੀ ਉਹ ਜ਼ੀਰੋ ਰਹੀ ਸੀਗੀ। ਇਸ ਕਰਕੇ ਅਸੀਂ ਇਸ ਵਾਰ ਜਿਹੜਾ ਇਹ ਪਾਣੀ ਦੇ ਵਿੱਚ ਜਿਹੜਾ ਕੋਈ ਵੀ ਫੰਗੀਸਾਈਡ ਦਵਾਈ ਮਿਕਸ ਨਹੀਂ ਕੀਤੀ। ਬੀਜ ਨੂੰ ਸੋਧਣ ਦੇ ਲਈ ਸਿਰਫ ਸਿੰਪਲ ਅਤੇ ਸਾਫ਼ ਪਾਣੀ ਦੇ ਵਿੱਚ ਬੀਜ ਨੂੰ ਭਿਉਂ ਕੇ ਰੱਖ ਦਿੱਤਾ ਏ ਅਤੇ ਹੁਣ ਦੇਖਦੇ ਹਾਂ ਕਿ ਇਸਦਾ ਜਿਹੜਾ ਜਰਮੀਨੇਸ਼ਨ 'ਤੇ ਕੀ ਫਰਕ ਪੈਂਦਾ ਏ। ਪਿਛਲੇ ਸਾਲ ਵੀ ਫਿਰ ਜਦੋਂ ਸਾਨੂੰ ਦੁਬਾਰਾ ਪਨੀਰੀ ਬੀਜਣੀ ਪਈ, ਤਾਂ ਉਸ ਸਮੇਂ ਅਸੀਂ ਜਿਹੜਾ ਇਹ ਬੀਜ ਨੂੰ ਸਿਰਫ ਸਾਫ਼ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ ਅਤੇ ਉਸ ਤੋਂ ਬਾਅਦ ਜਿਹੜਾ ਇਹ ਬੀਜ ਨੂੰ ਫਿਰ ਜਦੋਂ ਤੂਈਆਂ ਨਿਕਲੀਆਂ ਸੀਗੀਆਂ ਅਤੇ ਉਸਦਾ ਜਿਹੜਾ ਇਹ ਕਿਆਰੀ ਦੇ ਵਿੱਚ ਛਿੱਟਾ ਦਿੱਤਾ ਸੀਗਾ ਅਤੇ ਜਰਮੀਨੇਸ਼ਨ ਬਹੁਤ ਵਧੀਆ ਅਤੇ ਟੌਪ ਦੀ ਹੋਈ ਸੀਗੀ। ਇਸ ਕਰਕੇ ਅਸੀਂ ਇਸ ਵਾਰ ਜਿਹੜਾ ਇਹ ਫੰਗੀਸਾਈਡ ਦਵਾਈ ਦੇ ਨਾਲ ਬੀਜ ਨੂੰ ਨਹੀਂ ਸੋਧਿਆ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਨਾਲ ਕਮੈਂਟ ਕਰਕੇ ਤੁਸੀਂ ਕੋਈ ਪ੍ਰਸ਼ਨ ਆ ਤਾਂ ਉਹ ਵੀ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।